ਹਰੀ ਦਾ ਨਾਮ ਧਨ ਹੀ ਮੇਰੇ ਲਈ ਸਭ ਤੋਂ ਵੱਡਾ ਗਿਆਨ ਹੈ। ਨਾਮ ਧਨ ਦੀ ਸਾਧਨਾ ਨਾਲ ਜਿਹੜਾ ਗਿਆਨ ਉਪਜਦਾ ਹੈ, ਉਹ ਗਿਆਨ ਮਹਾਰਾਜ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਸਵੀਕਾਰ ਕੀਤਾ। ਉਹ ਗਿਆਨ ਕਬੀਰ ਜੀ ਦੇ ਅੰਦਰ ਉਪਜਿਆ ਤਾਂ ਉਹਨਾਂ ਦੀ ਬਾਣੀ ਲਿਖੀ, ਉਹ ਗਿਆਨ ਭਗਤ ਰਵਿਦਾਸ ਜੀ ਦੇ ਅੰਦਰ ਉਪਜਿਆ ਤਾਂ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਕੀਤੀ। ਕਾਹਨੇ ਵਰਗੇ ਖੁਸ਼ਕ ਗਿਆਨੀ ਆਏ ਸੀ, ਜਿਹੜਾ ਕਹਿੰਦਾ ਹੁੰਦਾ ਸੀ ਵੀ ਗਿਆਨ ਹੀ ਗੁਰੂ ਹੈ। ਕਾਹਨੇ ਵਰਗੇ ਕਹਿੰਦੇ ਹੁੰਦੇ ਸੀ ਵੀ ਗਿਆਨ ਗੁਰੂ ਹੈ। ਨਾਲ ਦੇ ਉਹਨੂੰ ਕਹਿੰਦੇ ਸੀ ਵੀ ਗਿਆਨ ਗੁਰੂ ਨਹੀਂ, ਗੁਰੂ ਗੁਰੂ ਹੈ, ਗੁਰੂ ਗਿਆਨ ਬਖਸ਼ਦਾ ਹੈ। ਜੇ ਕੱਲਾ ਗਿਆਨ ਹੀ ਗੁਰੂ ਹੁੰਦਾ ਤਾਂ ਕਾਹਨੇ ਦੀਆਂ ਗਿਆਨ ਦੀਆਂ ਗੱਲਾਂ ਮਹਾਰਾਜ ਜੀ ਲਿਖ ਲੈਂਦੇ ਗੁਰਬਾਣੀ 'ਚ। ਉਹਨਾਂ ਆਖਿਆ ਨਾਮ ਦੀ ਸਾਧਨਾ ਦੁਆਰਾ, ਜਿਹੜਾ ਨਾਮ ਗੁਰੂ ਨੇ ਦਿੱਤਾ, ਉਸ ਨਾਮ ਦੀ ਸਾਧਨਾ ਦੁਆਰਾ ਜੋ ਤਤਵ ਗਿਆਨ ਉਪਜਦਾ ਹੈ, ਉਹ ਗਿਆਨ ਕਬੀਰ ਜੀ ਦੇ ਅੰਦਰ ਉਜਾਗਰ ਹੋਇਆ ਸੀ, ਉਹ ਗੁਰੂ ਗ੍ਰੰਥ ਸਾਹਿਬ 'ਚ ਲਿਖ ਦਿੱਤਾ, ਉਹ ਗੁਰਬਾਣੀ 'ਚ ਲਿਖ ਦਿੱਤਾ। ਸਾਧਨਾ ਵਿੱਚੋਂ ਉਪਜਿਆ ਹੋਇਆ ਗਿਆਨ ਹੀ ਗੁਰੂ ਘਰ 'ਚ ਸਵੀਕਾਰ ਹੈ। ਗਿਆਨੀ ਦੇ ਬੜੇ ਬੜੇ ਟੁਰੇ ਫਿਰਦੇ, ਜਿਨ੍ਹਾਂ ਨੇ ਬੜੀਆਂ ਬੜੀਆਂ ਕਿਤਾਬਾਂ ਲਿਖੀਆਂ ਹੁੰਦੀਆਂ, ਬਹੁਤ ਕੁਝ ਲਿਖਿਆ ਹੁੰਦਾ। ਤੋ ਪਾਤਸ਼ਾਹ ਕਹਿੰਦੇ ਮੇਰੇ ਲਈ ਸਭ ਤੋਂ ਵੱਡਾ ਗਿਆਨ ਨਾਮ ਜਪਣਾ। ਕਈ ਕਹਿੰਦੇ ਜੀ ਅਸੀਂ ਪੜ੍ਹੇ ਲਿਖੇ ਨਹੀਂ, ਸਾਨੂੰ ਹੋਰ ਕੁਝ ਨਹੀਂ ਆਉਂਦਾ, ਅਸੀਂ ਨਾਮ ਜਪਦੇ ਹਾਂ। ਜਿਹੜੇ ਨਾਮ ਜਪਣ ਲੱਗ ਪੈਣ ਉਹਨਾਂ ਨੂੰ ਸਭ ਕੁਝ ਪਤਾ ਲੱਗ ਗਿਆ ਵੀ ਅਸਲ ਵਿੱਚ ਖੇਡ ਹੈ ਹੀ ਨਾਮ ਜਪਣ ਦੀ। ਆਖੋ ਸਤਿਨਾਮ ਸ੍ਰੀ ਬਾਕੀ ਤਾਂ ਕੂੜਾ ਕਰਕਟ ਹੈ, ਜੇ ਹੰਕਾਰ ਆ ਜੇ ਕਿਸੇ ਪੜ੍ਹਾਈ ਨੂੰ ਪੜ੍ਹ ਕੇ, ਉਹ ਪੜ੍ਹਨ ਦਾ ਕੋਈ ਲਾਭ ਨਹੀਂਗਾ।
ਵਾਹਿਗੁਰੂ।
ਘੱਟੋ ਘੱਟ ਤੁਸੀਂ ਇਸ ਪਾਪ ਤੋਂ ਤਾਂ ਬਚੇ ਹੋਏ ਹੋ, ਤੁਹਾਨੂੰ ਹੰਕਾਰ ਤਾਂ ਨਹੀਂ ਪੜ੍ਹਨ ਲਿਖਣ ਦਾ। ਨਹੀਂ ਤਾਂ ਹੰਕਾਰ ਤਾਂ ਹੋਰ ਵੀ ਕਈ ਤਰ੍ਹਾਂ ਦੇ ਨੇ, ਪਹਿਲਾਂ ਇੱਕ ਹੋਰ ਚੁੱਕਣਾ ਪੈਂਦਾ ਭਾਰ, ਘੱਟੋ ਘੱਟ ਇਸ ਭਾਰ ਤੋਂ ਤਾਂ ਮੁਕਤ ਹੋ। ਐਸਾ ਨਹੀਂ ਕਿ ਪੜ੍ਹਨਾ ਨਹੀਂ ਚਾਹੀਏ, ਪੜ੍ਹ ਕੇ ਹੰਕਾਰ ਆਵੇ ਫਿਰ ਉਸ ਪੜ੍ਹਾਈ ਦਾ ਕੀ ਲਾਭ। ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਹੰਕਾਰ। ਨਾਮ ਧਨ ਦੀ ਬਰਕਤ ਹੀ ਸਭ ਤੋਂ ਵੱਡਾ ਗਿਆਨ ਹੈ। ਇਸ ਕਰਕੇ ਕਹਿੰਦੇ ਹਰ ਧਨ ਗਿਆਨ ਹਰ ਸੰਗ ਲਾਏ ਧਿਆਨਾ। ਹਰੀ ਅਕਾਲ ਪੁਰਖ ਜੀ ਦੇ ਨਾਮ ਦੇ ਨਾਲ ਹੀ ਮੇਰਾ ਧਿਆਨ ਕੇਂਦਰਿਤ ਹੈ, ਮੇਰਾ ਧਿਆਨ ਵੀ ਇਸੇ 'ਚ। ਹੁਣ ਧਿਆਨ ਲਾਉਣ ਦੀਆਂ ਕਈ ਪ੍ਰਕਿਰਿਆਵਾਂ, ਕਈ ਸਾਧਨ, ਕਈ ਜੁਗਤੀਆਂ ਬੜੇ ਬੜੇ ਲੋਕਾਂ ਵੱਲੋਂ ਦੱਸੀਆਂ ਜਾਂਦੀਆਂ। ਧਿਆਨ ਇਦਾਂ ਲਾਓ, ਧਿਆਨ ਇਦਾਂ ਇਕਾਗਰ ਕਰੋ, ਇਉਂ ਕਰੋ, ਉਹ ਕਰੋ।
ਧਿਆਨ ਨੂੰ ਇਕਾਗਰ ਕਰਨ ਵਾਸਤੇ ਅਗਰ ਕੋਈ ਸਭ ਤੋਂ ਸ੍ਰੇਸ਼ਟ ਤੇ ਸਰਵੋਤਮ ਸਾਧਨ ਹੈ ਸੰਸਾਰ ਵਿੱਚ, ਤਾਂ ਉਹ ਹੈ ਨਾਮ ਦਾ ਸਿਮਰਨ। ਜਦੋਂ ਵਾਹਿਗੁਰੂ ਵਾਹਿਗੁਰੂ ਕਹਿੰਦੇ, ਇਹਦੀ ਧੁਨੀ 'ਚ ਧਿਆਨ ਜੋੜਨਾ।